ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਜੋ ਆਪਾਂ ਅੱਜ ਸੂਜੀ ਦੀਆਂ ਪਿੰਨੀਆਂ ਬਣਾਈਏ ਦੁੱਧ ਵਿੱਚ ਭਿਉਂ ਕੇ, ਤਾਂ ਕਿ ਗਰਮੀਆਂ ਦਾ ਮੌਸਮ ਆ, ਇਸ ਕਰਕੇ ਜਦੋਂ ਆਪਾਂ ਪਾਣੀ ਵਿੱਚ ਭਿਉਂ ਕੇ ਜਾਂ ਦੁੱਧ ਵਿੱਚ ਭਿਉਂ ਕੇ ਚੀਜ਼ ਨੂੰ ਬਣਾਉਣੇ ਆ ਤੇ ਗਰਮੀਆਂ ਲਈ ਉਹ ਬਹੁਤ ਵਧੀਆ ਪਿੰਨੀਆਂ ਬਣ ਜਾਂਦੀਆਂ ਨੇ। ਤੇ ਆਪਾਂ ਸੂਜੀ ਨੂੰ ਵੀ ਪਾਵਾਂਗੇ ਭਿਉਂ ਕੇ ਤੇ ਖਸਖਸ ਨੂੰ ਵੀ ਭਿਉਂ ਕੇ ਪਾਵਾਂਗੇ, ਵਿੱਚ ਗੁਲਾਬ ਦੇ ਫੁੱਲ ਪਾਵਾਂਗੇ, ਫੂਲ ਮਖਾਣੇ ਵਗੈਰਾ ਸਾਰਾ ਕੁਝ ਆਪਾਂ ਦੁੱਧ ਵਿੱਚ ਭਿਉਂ ਕੇ ਪਾਵਾਂਗੇ। ਫੂਲ ਮਖਾਣੇ ਤੇ ਗੁਲਾਬ ਦੇ ਫੁੱਲ ਵਗੈਰਾ ਦੁੱਧ 'ਚ ਨਹੀਂ ਭਿਉਂ ਕੇ ਪਾਉਣੇਗੇ ਆਪਾਂ। ਤੇ ਲਓ ਜੀ, ਆਪਾਂ ਹੁਣ ਬਣਾਉਣੇ ਆ ਗਰਮੀਆਂ ਵਾਸਤੇ ਸੂਜੀ ਦੀਆਂ ਪਿੰਨੀਆਂ ਕਹਿ ਲਓ ਤੇ ਚਾਹੇ ਸੂਜੀ ਦੇ ਲੱਡੂ ਕਹਿ ਲਓ। ਤੇ ਉਹਦੇ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ। ਆਪਾਂ ਜਿੰਨੀ ਸੂਜੀ ਲਈ ਆ, ਮੈਂ ਇੱਕ ਕੱਪ ਸੂਜੀ ਲੈ ਲਈ, ਕੌਲੀ ਲੈ ਲਓ ਚਾਹੇ ਕੋਈ ਕੱਪ ਲੈ ਲਓ, ਮੇਜਰਮੈਂਟ ਇੱਕ ਦੇ ਨਾਲ ਹੀ ਕਰਨੀ ਆ, ਜਿਹੜੀ ਮਰਜ਼ੀ ਮੇਜਰਮੈਂਟ ਕਰ ਲਓ ਤੁਸੀਂ। ਇੱਕ ਕੌਲੀ ਮੈਂ ਚੀਨੀ ਦੀ ਲੈਣੀ ਆ, ਤੁਸੀਂ ਚੀਨੀ ਦੀ ਪੌਣੀ ਵੀ ਕਰ ਸਕਦੇ ਹੋ, ਉਹ ਤੁਸੀਂ ਮਿੱਠਾ ਘੱਟ ਵੱਧ ਜੇ ਕੋਈ ਜੇ ਵੱਧ ਖਾਂਦੇ ਆ ਤਾਂ ਸਵਾ ਪਾ ਲਓ, ਜੇ ਘੱਟ ਖਾਂਦੇ ਆ ਤਾਂ ਪੌਣੀ ਕਰ ਲਓ ਕੌਲੀ। ਤੇ ਓਨਾ ਹੀ ਆਪਾਂ ਘਿਓ ਲੈ ਲੈਣਾ ਤੇ ਢਾਈ ਗੁਣਾ ਆਪਾਂ ਇਹਦੇ ਵਿੱਚ, ਚਾਹੇ ਤੁਸੀਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ ਤੇ ਚਾਹੇ ਤੁਸੀਂ ਦੁੱਧ ਵਿੱਚ ਭਿਉਂ ਕੇ ਰੱਖ ਦਿਓ। ਮੇਰੇ ਕੋਲ ਇਹ ਦੁੱਧ ਪਤਲਾ ਵਾ, ਇੱਕ ਪਰਸੈਂਟ ਆ, ਤੇ ਇਸ ਕਰਕੇ ਮੈਂ ਇਹਨੂੰ ਖੋਏ ਦਾ ਥੋੜ੍ਹਾ ਟੈਕਸਚਰ ਵੀ ਦੇਣਾ ਵਾ ਤੇ ਮੈਂ ਇਹਦੇ ਵਿੱਚ ਸੁੱਕਾ ਦੁੱਧ ਪਾਉਂਗੀ। ਤੁਸੀਂ ਇਹਦੇ ਵਿੱਚ ਗਾੜ੍ਹਾ ਦੁੱਧ ਵੀ ਪਾ ਸਕਦੇ ਆ, ਤੁਸੀਂ ਮਲਾਈ ਵੀ ਪਾ ਸਕਦੇ ਆ, ਤੁਸੀਂ ਵਿਪਿੰਗ ਕਰੀਮ ਵੀ ਪਾ ਸਕਦੇ ਆ। ਜੇ ਤੁਸੀਂ ਵਿਪਿੰਗ ਕਰੀਮ ਪਾਉਣੀ ਆ ਤਾਂ ਜਿਹੜਾ ਤੁਸੀਂ ਘਿਓ ਆ ਉਹ ਅੱਧਾ ਲਿਓ, ਕਿਉਂਕਿ ਵਿਪਿੰਗ ਕਰੀਮ ਦੇ ਵਿੱਚ ਵੀ ਘਿਓ ਹੁੰਦਾ ਵਾ, ਜਾਂ ਮਲਾਈ ਪਾਉਣੀ ਆ ਉਹਦੇ ਵਿੱਚ ਵੀ ਘਿਓ ਹੁੰਦਾ ਵਾ। ਤੇ ਜੇ ਤੁਸੀਂ ਦੁੱਧ ਪਾਉਣਾ ਤਾਂ ਫਿਰ ਚਾਹੇ ਘਿਓ ਤੁਸੀਂ ਪੂਰਾ ਹੀ ਲਿਓ, ਤਾਂ ਕਿ ਤੁਹਾਡਾ ਘਿਓ ਜ਼ਿਆਦਾ ਨਾ ਹੋ ਜਾਵੇ ਜੇ ਵਿਪਿੰਗ ਕਰੀਮ ਤੇ ਮਲਾਈ ਪਾਉਣੀ। ਲਓ ਜੀ, ਮੈਂ ਇਹਨਾਂ ਨੂੰ ਨਾਲ ਨਾਲ ਦੱਸੀ ਚੱਲੂੰਗੀ ਜਿਹੜੇ ਜਿਹੜੇ ਵੀ ਟਿਪਸ ਹੋਣਗੇ। ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ ਸੂਜੀ ਦੇ ਲੱਡੂ ਠੰਡੇ ਠਾਰ ਗਰਮੀਆਂ ਲਈ। ਦੇਖੋ ਜੀ, ਆਪਾਂ ਸੂਜੀ ਦਾ ਕੱਚਾਪਣ ਦੂਰ ਕਰਨਾ ਤੇ ਉਹਦੇ ਵਾਸਤੇ ਆਪਾਂ ਭਾਰੀ ਤਲੇ ਦਾ ਫਰਾਈ ਪੈਨ ਲੈ ਲਿਆ ਤੇ ਆਪਾਂ ਇੱਥੇ ਗੈਸ ਨੂੰ ਔਨ ਕਰੀਏ। ਇਹਨੂੰ ਆਪਾਂ ਸਿਮ ਗੈਸ ਤੇ ਭੁੰਨਾਂਗੇ ਕਿਉਂਕਿ ਆਪਾਂ ਡਰਾਈ ਰੋਸਟ ਕਰਨਾ, ਇਹਦੇ ਵਿੱਚ ਕੋਈ ਘਿਓ ਵਗੈਰਾ ਨਹੀਂ ਪਾਉਣਾ। ਪਹਿਲਾਂ ਆਪਾਂ ਭੁੰਨ ਕੇ ਥੋੜ੍ਹੀ ਜਿਹਾ ਕੱਚਾਪਣ ਇਹਦਾ ਦੂਰ ਕਰਕੇ ਇੱਕ ਦੋ ਕੁ ਮਿੰਟਾਂ ਵਾਸਤੇ ਭੁੰਨਣੀ ਆ। ਦੋ ਮਿੰਟ ਇਹਨੂੰ ਮੈਂ ਸੂਜੀ ਨੂੰ ਭੁੰਨੂਗੀ ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਖਸਖਸ ਪਾਉਂਗੀ। ਖਸਖਸ ਤੁਸੀਂ ਆਪਣੀ ਤੁਹਾਡੀ ਮਰਜ਼ੀ ਆ, ਤੁਸੀਂ ਦੋ ਚਮਚੇ ਪਾਉਣੇ ਆ, ਚਾਰ ਚਮਚੇ ਪਾਉਣੇ ਆ ਜਾਂ ਵੱਧ ਪਾਉਣੇ ਆ, ਉਹ ਆਪਣੀ ਮਰਜ਼ੀ ਆ। ਪਰ ਅਜੇ ਪਹਿਲਾਂ ਮੈਂ ਇਕੱਲੀ ਸੂਜੀ ਭੁੰਨੂਗੀ ਕਿਉਂਕਿ ਖਸਖਸ ਨੂੰ ਆਪਾਂ ਘੱਟ ਭੁੰਨਣਾ ਵਾ। ਲਓ ਜੀ, ਇੱਥੇ ਆਪਾਂ ਦੋ ਮਿੰਟ ਸੂਜੀ ਨੂੰ ਭੁੰਨ ਲਈਏ ਤਾਂ ਕਿ ਇਹਨੂੰ ਆਪਾਂ ਬਾਅਦ ਵਿੱਚ ਚਾਹੇ ਤੁਸੀਂ ਪਾਣੀ 'ਚ ਭਿਉਂ ਕੇ ਰੱਖ ਦਿਓ ਤੇ ਚਾਹੇ ਤੁਸੀਂ ਦੁੱਧ 'ਚ ਭਿਉਂ ਕੇ ਰੱਖ ਦਿਓ। ਇਹਨੂੰ ਆਪਾਂ ਭਿਉਂ ਕੇ ਰੱਖਣਾ ਅੱਧੇ ਘੰਟੇ ਵਾਸਤੇ। ਤੇ ਪਹਿਲਾਂ ਆਪਾਂ ਨੂੰ ਇਹ ਪ੍ਰੋਸੈਸ ਕਰਨਾ ਪੈਂਦਾ ਵਾ, ਇਹਨੂੰ ਡਰਾਈ ਰੋਸਟ ਕਰਨੀ ਪੈਂਦੀ ਆ ਤਾਂ ਕਿ ਇਹਦੇ ਵਿੱਚ ਕੋਈ ਸਿੱਲਾਪਣ ਜਾਂ ਕੋਈ ਹਮਕ ਨਾ ਹੋਵੇ। ਲਓ ਜੀ, ਆਪਾਂ ਨੂੰ ਸੂਜੀ ਨੂੰ ਭੁੰਨਦਿਆਂ ਦੋ ਮਿੰਟ ਹੋ ਗਏ। ਆਪਾਂ ਇਹਦਾ ਕਲਰ ਨਹੀਂ ਚੇਂਜ ਹੋਣ ਦੇਣਾ ਗਾ, ਬਿਲਕੁਲ ਸਿਮ ਗੈਸ ਤੇ ਭੁੰਨਣਾ ਵਾ ਤੇ ਕਲਰ ਬਿਲਕੁਲ ਚੇਂਜ ਨਾ ਹੋਵੇ। ਤੇ ਹੁਣ ਆਪਾਂ ਇਹਦੇ ਵਿੱਚ ਖਸਖਸ ਪਾ ਦੇਣੀ ਹੈ। ਖਸਖਸ ਨੂੰ ਵੀ ਆਪਾਂ ਡਰਾਈ ਰੋਸਟ ਕਰਨਾ ਵਾ। ਮੈਂ ਇਹਦੇ ਵਿੱਚ ਉਹ ਤੁਸੀਂ ਤੁਹਾਡੀ ਮਰਜ਼ੀ ਹੈ ਤੁਸੀਂ ਕਿੰਨੀ ਪਾਉਣੀ ਚਾਹੁੰਦੇ ਆ, ਪਰ ਇਹ ਆਪਾਂ ਠੰਡੀਆਂ ਪਿੰਨੀਆਂ ਬਣਾਵਾਂਗੇ ਤੇ ਖਸਖਸ ਬਹੁਤ ਵਧੀਆ ਵਾ। ਆਪਾਂ ਤਾਕਤਵਰ ਵੀ ਬਣਾਉਣੀਆਂ ਨੇ ਤੇ ਠੰਡੀਆਂ ਵੀ ਬਣਾਉਣੀਆਂ ਨੇ। ਤੇ ਮੈਂ ਇਹਦੇ 'ਚ ਚਾਰ ਚਮਚੇ ਖਸਖਸ ਦੇ ਪਾਉਂਗੀ ਤੇ ਇੱਕ ਮਿੰਟ ਲਈ ਆਪਾਂ ਖਸਖਸ ਪਾ ਕੇ ਇਹਨਾਂ ਨੂੰ ਭੁੰਨਣਾ ਵਾ।
ਲਓ ਜੀ, ਆਪਣੀ ਖਸਖਸ ਵੀ ਇੱਕ ਮਿੰਟ ਲਈ ਭੁੱਜ ਗਈ ਆ ਤੇ ਆਪਾਂ ਗੈਸ ਸਿਮ ਤੇ ਰੱਖਣਾ ਵਾ। ਕੋਈ ਵੀ ਤੁਸੀਂ ਡਰਾਈ ਰੋਸਟ ਚੀਜ਼ ਕਰਨੀ ਆ ਤਾਂ ਉਹਨੂੰ ਸਿਮ ਗੈਸ ਤੇ ਹੀ ਰੱਖਿਓ। ਆਪਾਂ ਹੁਣ ਗੈਸ ਨੂੰ ਇੱਥੇ ਬੰਦ ਕਰ ਦਿੰਨੇ ਆ ਤੇ ਮਾੜਾ ਜਿਹਾ ਆਪਣਾ ਫਰਾਈ ਪੈਨ ਗਰਮ ਆ ਤੇ ਓਨਾ ਕੁ ਆਪਾਂ ਇਹਨੂੰ ਘੁਮਾ ਲੈਂਦੇ ਆ। ਜੀ ਇੱਥੇ ਆਪਾਂ ਇਹਨੂੰ ਜੀ ਆਪਣੀ ਖਸਖਸ ਤੇ ਸੂਜੀ ਭੁੱਜੀ ਹੋਈ ਆ। ਤੁਸੀਂ ਕੋਈ ਵੀ ਸਟੀਲ ਦਾ ਜਾਂ ਕੱਚ ਦਾ ਜਾਂ ਚੀਨੀ ਦਾ ਬਾਉਲ ਲੈ ਲਿਓ, ਪਲਾਸਟਿਕ ਵਿੱਚ ਨਾ ਭਿਉਣ। ਤੇ ਆਪਾਂ ਇਹਨੂੰ ਇਹਦੇ ਵਿੱਚ ਕੱਢ ਲੈਣੇ ਠੰਡੀ ਹੋਣ ਵਾਸਤੇ। ਦੋ ਮਿੰਟ ਇਹ ਠੰਡੀ ਹੋ ਜਾਊਗੀ ਤੇ ਫਿਰ ਆਪਾਂ ਦੁੱਧ ਪਾਵਾਂਗੇ ਇਹਦੇ 'ਚ। ਆਪਾਂ ਇਹਨੂੰ ਠੰਡੀ ਹੋਣ ਦਿੰਨੇ ਆ ਤੇ ਮੈਂ ਤੁਹਾਨੂੰ ਦੱਸੂਗੀ ਦੁੱਧ ਪਾਉਣਾ ਇਹਦੇ 'ਚ, ਢਾਈ ਗੁਣਾ ਦੁੱਧ ਪਾਉਣਾ ਤੇ ਆਪਾਂ ਹੋਰ ਕਿਹੜੀ ਕਿਹੜੀ ਚੀਜ਼ ਇਹਦੇ ਨਾਲ ਭਿਉਂ ਕੇ ਰੱਖਾਂਗੇ। ਇਹਨੂੰ ਠੰਡੀ ਹੁੰਦੇ ਆ, ਓਨੇ ਚਿਰ ਦੇ ਵਿੱਚ ਆਪਾਂ ਜਿਹੜੇ ਫੂਲ ਮਖਾਣੇ ਆ ਆਪਾਂ ਉਹ ਵੀ ਪਾਉਣੇ ਆ ਤਾਕਤ ਵਾਸਤੇ। ਗੁਲਾਬ ਦੀਆਂ ਪੱਤੀਆਂ ਪਾਉਣੀਆਂ, ਸੁੱਕੀਆਂ ਪੱਤੀਆਂ ਤੇ ਥੋੜ੍ਹੀ ਜਿਹੀ ਛੋਟੀ ਇਲਾਇਚੀ ਪਾਉਣੀ ਹੈ। ਇਹਨਾਂ ਨੂੰ ਡਰਾਈ ਰੋਸਟ ਕਰਕੇ, ਮੇਰੇ ਹੱਥ ਕੋਲੇ ਤਾਂ ਇਹ ਪਾਊਡਰ ਬਣਿਆ ਹੋਇਆ ਵਾ, ਤਿੰਨੇ ਚੀਜ਼ਾਂ ਨੂੰ ਡਰਾਈ ਰੋਸਟ ਕਰਕੇ ਪੀਸ ਕੇ ਬਣਾ ਕੇ ਰੱਖਿਆ ਹੋਇਆ ਵਾ। ਆਪਾਂ ਇਹਨਾਂ ਨੂੰ ਵੀ ਡਰਾਈ ਰੋਸਟ ਇਦਾਂ ਹੀ ਕਰਨਾ ਵਾ, ਬਿਨਾਂ ਕੁਝ ਪਾਏ ਸਿਮ ਗੈਸ ਦੇ ਉੱਤੇ। ਲਓ ਜੀ, ਆਪਾਂ ਫਰਾਈ ਪੈਨ ਆਪਣਾ ਖਾਲੀ ਆ। ਜਦ ਤੱਕ ਆਪਣੀ ਖਸਖਸ ਤੇ ਆਪਣਾ ਸੂਜੀ ਠੰਡੀ ਹੁੰਦੀ ਆ ਤੇ ਓਨੇ ਚਿਰ 'ਚ ਆਪਾਂ ਆਪਣਾ ਫਰਾਈ ਪੈਨ ਗਰਮ ਆ ਥੋੜ੍ਹਾ ਜਿਹਾ ਤੇ ਆਪਾਂ ਚੀਨੀ ਨੂੰ ਇਹਦੇ 'ਚ ਵਿਛਾ ਕੇ ਰੱਖ ਦਈਏ। ਚੀਨੀ ਆਪਾਂ ਇਹਦੇ ਵਿੱਚ ਪਹਿਲਾਂ ਪਾਉਣੀ ਆ। ਇਹ ਨਵੇਂ ਤਰੀਕੇ ਨਾਲ ਆਪਾਂ ਇਹਦੇ ਸੂਜੀ ਦੇ ਲੱਡੂ ਬਣਾ ਰਹੇ ਆ, ਪਿੰਨੀਆਂ ਬਣਾ ਰਹੇ ਆ। ਇਹ ਨਵਾਂ ਪ੍ਰੋਸੈਸ ਆ, ਨਹੀਂ ਤਾਂ ਆਪਾਂ ਆਮ ਕਰਕੇ ਜੇ ਸਰਦੀਆਂ ਨੂੰ ਬਣਾਓ ਤਾਂ ਤੁਸੀਂ ਘਿਓ ਵਿੱਚ ਸੂਜੀ ਨੂੰ ਭੁੰਨ ਕੇ ਬਣਾਓ, ਤਾਂ ਕਿ ਗਰਮੀਆਂ ਵਾਸਤੇ ਆਪਾਂ ਉਹਦੀ ਤਸੀਰ ਠੰਡੀ ਕਰਨੀ ਹੈ। ਇੱਥੇ ਆਪਾਂ ਚੀਨੀ ਨੂੰ ਮੈਲਟ ਕਰਨਾ ਤੇ ਇੱਕ ਵਾਰੀ ਆਪਾਂ ਚੀਨੀ ਨੂੰ ਸਾਰੇ ਫਰਾਈ ਪੈਨ ਦੇ ਵਿੱਚ ਵਿਛਾ ਕੇ ਰੱਖ ਦੇਣਾ, ਤਾਂ ਕਿ ਜਿੰਨਾ ਕੁ ਹਜੇ ਆਪਣੇ ਆਪ ਮੈਲਟ ਹੁੰਦੀ ਹੈ ਉਨੀ ਕੁ ਠੀਕ ਆ, ਬਾਕੀ ਫਿਰ ਆਪਾਂ ਗੈਸ ਚਲਾਵਾਂਗੇ। ਤੇ ਇੱਥੇ ਆਪਾਂ ਜੀ ਜਿਹੜਾ ਆਪਣੀ ਖਸਖਸ ਆ ਤੇ ਆਪਣੀ ਸੂਜੀ ਆ ਤੇ ਇਹਦੇ ਵਿੱਚ ਆਪਾਂ ਜਿਹੜਾ ਆਪਣਾ ਦੁੱਧ ਆ, ਸੁੱਕਾ ਦੁੱਧ ਆ, ਆਪਾਂ ਉਹ ਵੀ ਮਿਕਸ ਕਰ ਲੈਣਾ ਇਸ ਥਾਂ ਤੇ। ਇਹਨੂੰ ਇਹ ਬਾਉਲ ਦੇ ਵਿੱਚ ਮਿਕਸ ਕਰ ਲਓ। ਬਾਉਲ ਤੁਸੀਂ ਥੋੜ੍ਹਾ ਜਿਹਾ ਵੱਡਾ ਲੈ ਲਿਓ, ਇਹਦੇ 'ਚ ਆਪਾਂ ਮਿਕਸ ਕਰਕੇ ਇਹਨੂੰ ਰੱਖਣਾ ਵਾ ਜਦ ਤੱਕ ਆਪਣਾ ਇੱਧਰਲਾ ਪ੍ਰੋਸੈਸ ਹੋਊਗਾ ਤੇ ਜਦ ਤੱਕ ਆਪਣੀ ਇਹ ਸੂਜੀ ਤੇ ਖਸਖਸ ਤੇ ਸੁੱਕਾ ਦੁੱਧ। ਚਾਹੇ ਤਾਂ ਇੱਥੇ ਤੁਸੀਂ ਪਾਣੀ ਪਾ ਸਕਦੇ ਆ ਤੇ ਜਿੰਨੀ ਆਪਣੀ ਸੂਜੀ ਆ ਉਹ ਤੋਂ ਢਾਈ ਗੁਣਾ ਪਾਣੀ, ਢਾਈ ਗੁਣਾ ਵੱਧ ਲੈਣਾ ਵਾ, ਚਾਹੇ ਦੁੱਧ ਲਓ ਤੇ ਚਾਹੇ ਪਾਣੀ ਲਓ। ਲਓ ਜੀ, ਆਪਾਂ ਢਾਈ ਕੌਲੀਆਂ ਪਾਣਾ ਇਹਦੇ ਵਿੱਚ। ਇੱਕ ਪਰਸੈਂਟ ਦੁੱਧ ਆ, ਜਿਹੜਾ ਪਤਲਾ ਦੁੱਧ ਹੁੰਦਾ ਵਾ, ਮਲਾਈ ਲਾਹ ਕੇ ਉਹ ਪਾਉਣ ਲੱਗੇ ਆ। ਇਹਨੂੰ ਆਪਾਂ ਅੱਧੇ ਘੰਟੇ ਲਈ ਭਿਉਂ ਕੇ ਰੱਖਣਾ ਵਾ, ਤਾਂ ਕਿ ਆਪਣੀ ਸੂਜੀ ਵੀ ਫੁੱਲ ਜਾਵੇ ਤੇ ਆਪਣੀ ਖਸਖਸ ਵੀ ਫੁੱਲ ਜਾਵੇ ਤੇ ਠੰਡੀਆਂ ਵੀ ਹੋ ਜਾਣ, ਤਾਂ ਕਿ ਆਪਣੀ ਸੁੱਕੇ ਦੁੱਧ ਦੀ ਵੀ ਨਾ ਗੁਠਲੀ ਵੱਜੇ। ਇਹ ਦੁੱਧ ਜਿਹੜਾ ਹੈਗਾ ਆਪਾਂ ਠੰਡਾ ਲੈਣਾ ਵਾ, ਰੂਮ ਟੈਂਪਰੇਚਰ ਦੇ ਬਰਾਬਰ ਦਾ, ਨਾ ਫਰਿੱਜ ਵਾਲਾ ਕੱਢ ਕੇ ਲਿਓ ਤੇ ਨਾ ਗਰਮ ਕਰਕੇ ਲਿਓ। ਇਹ ਆਪਾਂ ਦੋ ਕੌਲੀਆਂ ਪਾਤੀਆਂ ਤੇ ਅੱਧੀ ਕੌਲੀ ਆਪਾਂ, ਜੇ ਆਪਾਂ ਤਿੰਨ ਕੌਲੀਆਂ, ਢਾਈ ਕੌਲੀਆਂ ਇਹਦੇ ਵਿੱਚ ਦੁੱਧ ਦੀਆਂ ਪਾ ਦਿੱਤੀਆਂ। ਤੇ ਇੱਧਰ ਮੇਰੇ ਕੋਲ ਥੋੜ੍ਹਾ ਜਿਹਾ ਦੁੱਧ ਮੈਨੂੰ ਹੋਰ ਪਾਉਣਾ ਪੈਣਾ, ਮੈਂ ਇਹਦੇ 'ਚ ਰੱਖਣਾ ਸੀ, ਭੁੱਲ ਗਈ। ਇੱਧਰ ਮੇਰੇ ਕੋਲ ਚਾਰੇ ਮਗਜ਼ ਨੇ ਤੇ ਥੋੜ੍ਹੀ ਜਿਹੀ ਸੌਗੀ ਆ। ਇਹਨਾਂ ਨੂੰ ਵੀ ਮੈਂ ਚਾਹੇ ਤੁਸੀਂ ਪਾਣੀ 'ਚ ਭਿਉਂ ਕੇ ਰੱਖ ਦਿਓ ਤੇ ਚਾਹੇ ਦੁੱਧ 'ਚ ਭਿਉਂ ਕੇ ਰੱਖ ਦਿਓ। ਮੈਂ ਇਹਦੇ ਵਾਸਤੇ ਵੀ ਥੋੜ੍ਹਾ ਜਿਹਾ ਦੁੱਧ ਪਾ ਕੇ ਰੱਖਦੀ ਹਾਂ, ਦੋ ਕੁ ਚਮਚੇ ਦੁੱਧ ਦੇ ਵਿੱਚ ਇਹਨਾਂ ਨੂੰ ਡਿਪ ਕਰਕੇ ਰੱਖ ਦਿੰਦੀ ਹਾਂ, ਤਾਂ ਕਿ ਸੌਗੀ ਵੀ ਫੁੱਲ ਜਾਵੇ ਤੇ ਜਿਹੜੇ ਆਪਣੇ ਤਰਬੂਜ ਦੇ ਬੀਜ ਆ ਉਹ ਵੀ ਠੰਡੇ ਹੋ ਜਾਣ। ਉਹਨਾਂ ਦੀ ਤਸੀਰ ਤਾਂ ਪਹਿਲਾਂ ਵੀ ਠੰਡੀ ਹੁੰਦੀ ਆ। ਇਹਨਾਂ ਚੀਜ਼ਾਂ ਨੂੰ ਆਪਾਂ ਭਿਉਂ ਕੇ ਰੱਖਣਾ। ਜੇ ਇਹਨਾਂ ਨੂੰ ਵੀ ਆਪਾਂ ਦੁੱਧ 'ਚ ਭਿਉਂ ਕੇ ਰੱਖ ਦਿੱਤਾ। ਸੌਗੀ ਤੁਸੀਂ ਸਕਿੱਪ ਵੀ ਕਰ ਸਕਦੇ ਆ, ਪਰ ਜੇ ਸੌਗੀ ਨੂੰ ਆਪਾਂ ਠੰਡ ਪਾਣੀ 'ਚ ਜਾਂ ਦੁੱਧ 'ਚ ਭਿਉਂ ਕੇ ਲੈਂਦੇ ਹਾਂ ਤੇ ਫਿਰ ਉਹ ਉਹਦੀ ਤਸੀਰ ਠੰਡੀ ਹੋ ਜਾਂਦੀ ਹੈ। ਇਸੇ ਕਰਕੇ ਆਪਾਂ ਸਾਰੀਆਂ ਚੀਜ਼ਾਂ ਹੀ ਭਿਉਂ ਕੇ ਲੈ ਰਹੇ ਹਾਂ, ਕਿਉਂਕਿ ਤਾਕਤ ਤਾਂ ਆਪਾਂ ਨੂੰ ਗਰਮੀਆਂ ਨੂੰ ਵੀ ਚਾਹੀਦੀ ਹੁੰਦੀ ਆ ਤੇ ਗਰਮੀਆਂ ਨੂੰ ਆਪਾਂ ਪਿੰਨੀਆਂ ਖਾਣੀਆਂ ਹੁੰਦੀਆਂ ਨੇ, ਤੇ ਗਰਮੀਆਂ ਦਾ ਇਦਾਂ ਦਾ ਪ੍ਰੋਸੈਸ ਕਰੀਏ ਤਾਂ ਕਿ ਉਹ ਪਿੰਨੀਆਂ ਠੰਡੀਆਂ ਹੋਣ ਤੇ ਆਪਾਂ ਨੂੰ ਤਾਕਤ ਵੀ ਮਿਲਦੀ ਰਹੇ। ਕੋਈ ਸਰਦੀਆਂ ਨੂੰ ਤਾਂ ਆਪਾਂ ਜੋ ਮਰਜ਼ੀ ਚੀਜ਼ ਪਾ ਲਓ। ਲਓ ਜੀ, ਨਾਲ ਤੇ ਇੱਥੇ ਜਿਹੜਾ ਸੁੱਕਾ ਦੁੱਧ ਪਾਇਆ ਉਹਦੀਆਂ ਡਲੀਆਂ ਜਿਹੜੀਆਂ ਹੋਣਗੀਆਂ ਉਹ ਮਰ ਜਾਣਗੀਆਂ। ਜਦੋਂ ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਕੇਸਰ ਪਾ ਕੇ ਰੱਖ ਦਿੰਦੀ ਹਾਂ ਤਾਂ ਕਿ ਕੇਸਰ ਆਪਣਾ ਕਲਰ ਤੇ ਫਲੇਵਰ ਵਧੀਆ ਦੇ ਦੇਵੇ। ਤੁਸੀਂ ਕੇਸਰ ਪਾ ਵੀ ਸਕਦੇ ਆ, ਤੁਸੀਂ ਸਕਿੱਪ ਵੀ ਕਰਨਾ, ਸਕਿੱਪ ਵੀ ਕਰ ਸਕਦੇ ਆ। ਇਹਦੇ ਵਿੱਚ ਤੁਸੀਂ ਇਲਾਇਚੀ ਦਾ ਫਲੇਵਰ ਵੀ ਦੇ ਸਕਦੇ ਆ। ਮੈਂ ਇਲਾਇਚੀ ਦਾ ਫਲੇਵਰ ਵੀ ਦੇਣਾ ਤੇ ਨਾਲ ਕੇਸਰ ਦਾ ਵੀ ਦੇਣਾ। ਲਓ ਜੀ, ਥੋੜ੍ਹੀਆਂ ਜਿਹੀਆਂ ਮੈਂ ਕੇਸਰ ਦੀਆਂ ਪੱਤੀਆਂ ਇਹਦੇ ਵਿੱਚ ਪਾ ਕੇ ਰੱਖਦੀ ਹਾਂ। ਜੀ ਆਪਣੀ ਸੂਜੀ, ਖਸਖਸ ਤੇ ਸੁੱਕਾ ਦੁੱਧ ਆਪਾਂ ਭਿਉਂ ਕੇ ਰੱਖਿਆ, ਇਹ ਥੋੜ੍ਹੀਆਂ ਜਿਹੀਆਂ ਪੱਤੀਆਂ ਆਪਾਂ ਕੇਸਰ ਦੀਆਂ ਪਾ ਦਿੱਤੀਆਂ। ਤੇ ਇੱਥੇ ਤੁਸੀਂ ਇਹਨੂੰ ਚਾਹੇ ਢੱਕ ਕੇ ਰੱਖ ਦਿਓ ਤੇ ਚਾਹੇ ਜੇ ਦੋ ਚਾਰ ਵਾਰੀ ਹਿਲਾਉਣਾ ਤਾਂ ਉਹਨੂੰ ਹਿਲਾ ਵੀ ਲਿਓ ਵਿੱਚ ਵਿੱਚ, ਤਾਂ ਕਿ ਆਪਣੀ ਕੋਈ ਗੱਠ ਵਗੈਰਾ ਨਾ ਵੱਜੇ। ਜੇ ਇੱਧਰ ਆਪਾਂ ਕਰਦੇ ਹਾਂ ਆਪਦਾ, ਇਹਨੂੰ ਪਾਸੇ ਕਰਕੇ ਰੱਖਦੇ ਹਾਂ। ਇੱਧਰ ਆਪਣੇ ਕੋਲ ਫੂਲ ਮਖਾਣੇ, ਗੁਲਾਬ ਦੇ ਸੁੱਕੀਆਂ ਪੱਤੀਆਂ ਤੇ ਇਲਾਇਚੀ, ਇਹਨਾਂ ਦਾ ਪਾਊਡਰ ਆਪਣੇ ਕੋਲ ਬਣਾ ਕੇ ਰੱਖਿਆ ਹੋਇਆ ਵਾ। ਇਹਨੂੰ ਆਪਾਂ ਡਰਾਈ ਰੋਸਟ ਨਹੀਂ ਕੀਤਾਗਾ ਕਿਉਂਕਿ ਮੇਰੇ ਕੋਲ ਪਹਿਲਾਂ ਪਾਊਡਰ ਬਣਿਆ ਹੋਇਆ ਸੀਗਾ। ਇੱਧਰ ਆਪਾਂ ਚੀਨੀ ਪਾ ਕੇ ਰੱਖੀ ਆ ਤੇ ਇਹਨੂੰ ਆਪਾਂ ਇਹਦਾ ਹਿਲਾਈ ਜਾਣਾ। ਪਹਿਲਾਂ ਥੋੜ੍ਹਾ ਜਿਹਾ ਚੀਨੀ ਨੂੰ ਆਪਾਂ ਮੈਲਟ ਕਰਨਾ, ਫਿਰ ਘਿਓ ਪਾਉਣਾ। ਲਓ ਜੀ, ਆਪਾਂ ਇੱਥੇ ਗੈਸ ਨੂੰ ਔਨ ਕਰਦੇ ਹਾਂ ਤੇ ਚੀਨੀ ਨੂੰ ਆਪਾਂ ਮੈਲਟ ਕਰਦੇ ਹਾਂ। ਸਿਮ ਗੈਸ ਕਰ ਲਈਏ, ਫਿਰ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਤੇ ਕਦੇ ਵੀ ਤੁਸੀਂ ਪਿੰਨੀਆਂ ਜਾਂ ਲੱਡੂ ਬਣਾਉਣੇ ਆ ਤਾਂ ਤੁਸੀਂ ਭਾਰੀ ਤਲੇ ਦੀ ਫਰਾਈ ਪੈਨ ਨਹੀਂ ਲੈਣਾ ਲੈਣਾ ਫਰਾਈ ਪੈਨ ਲੈ ਲਓ, ਕੜਾਹੀ ਲੈ ਲਓ, ਜੋ ਵੀ ਲੈਣਾ ਤੁਸੀਂ। ਇੱਕ ਮਿੰਟ ਲੱਗ ਜਾਣਾ ਇਹਨਾਂ ਨੂੰ ਵੀ ਚੀਨੀ ਨੂੰ ਪਿਘਲਣ ਨੂੰ। ਆਪਾਂ ਪੂਰੀ ਨਹੀਂ ਪਿਘਲਾਉਣੀ ਕਿ ਆਪਾਂ ਥੋੜ੍ਹੀ ਜਿਹੀ ਪਿਘਲਾਉਣੀ ਹੈ ਇਹਦੇ ਵਿੱਚ, ਤੇ ਬਾਕੀ ਫਿਰ ਆਪਾਂ ਘਿਓ ਦੇ ਵਿੱਚ ਮੈਲਟ ਕਰ ਲੈਣੀ ਹੈ। ਜੇ ਤੁਸੀਂ ਕਲਰ ਚੇਂਜ ਕਰਨਾ, ਕੈਰੇਮਲਾਈਜ਼ ਕਰਨਾ ਵਾ, ਵੀ ਕਲਰ ਥੋੜ੍ਹਾ ਜਿਹਾ ਚੇਂਜ ਕਰਨਾ ਵਾ, ਤੇ ਫਿਰ ਤੁਸੀਂ ਜ਼ਿਆਦਾ ਵੀ ਇਹਨੂੰ ਕਰ ਸਕਦੇ ਆ, ਥੋੜ੍ਹਾ ਡਾਰਕ ਕਲਰ ਵੀ ਕਰ ਸਕਦੇ ਆ ਚੀਨੀ ਦਾ। ਮੈਂ ਇਸ ਕਰਕੇ ਹਿਲਾਉਣੀ ਆ ਤਾਂ ਕਿ ਆਪਣੀ ਚੀਨੀ ਥੱਲਿਓਂ ਸੜ ਨਾ ਜਾਵੇ। ਜੇ ਆਪਣੀ ਚੀਨੀ ਥੋੜ੍ਹੀ ਜਿਹੀ ਮੈਲਟ ਹੋ ਗਈ ਆ ਤੇ ਮੈਂ ਇਹਦੇ ਵਿੱਚ ਘਿਓ ਪਾਉਣ ਲੱਗੀ ਹਾਂ। ਬਾਕੀ ਮੈਂ ਇਹਦੇ ਵਿੱਚ ਘਿਓ ਦੇ ਵਿੱਚ ਮੈਲਟ ਕਰੂੰਗੀ। ਆਪਾਂ ਜਿੰਨੀ ਸੂਜੀ ਲਈ ਆ ਤੇ ਆਪਾਂ ਉਨਾ ਹੀ ਘਿਓ ਲੈਣਾ ਵਾ। ਪਹਿਲਾਂ ਮੈਂ ਘਿਓ ਥੋੜ੍ਹਾ ਜਿਹਾ ਘੱਟ ਲੈ ਲੈਣੀ ਆ, ਥੋੜ੍ਹਾ ਜਿਹਾ ਰੱਖ ਲੈਣੀ ਆ। ਤੇ ਹੁਣ ਆਪਾਂ ਘਿਓ ਨੂੰ ਇਹਦੇ ਵਿੱਚ ਮੈਲਟ ਹੋਣ ਦੇਈਏ ਚੀਨੀ ਦੇ ਵਿੱਚ। ਗਰਮੀਆਂ ਦਾ ਪ੍ਰੋਸੈਸ ਵੱਖਰਾ ਵਾ ਤੇ ਸਰਦੀਆਂ ਦਾ ਪ੍ਰੋਸੈਸ ਵੱਖਰਾ ਵਾ ਪਿੰਨੀਆਂ ਬਣਾਉਣ ਦਾ। ਤਾਂ ਇਹ ਤੁਸੀਂ ਕੋਈ ਵੀ ਪਿੰਨੀ ਬਣਾਉਣੀ ਆ ਚਾਹੇ ਤੁਸੀਂ ਭੁੱਜੇ ਛੋਲਿਆਂ ਦੀ ਬਣਾਉਣੀ ਆ ਤੇ ਚਾਹੇ ਤੁਸੀਂ ਆਟੇ ਦੀ ਬਣਾਉਣੀ, ਕੋਈ ਵੀ ਬਣਾਉਣੀ ਆ, ਤੇ ਗਰਮੀਆਂ ਸਰਦੀਆਂ ਦਾ ਪ੍ਰੋਸੈਸ ਵੱਖੋ ਵੱਖਰਾ ਵਾ। ਲਓ ਜੀ, ਆਪਾਂ ਹੁਣ ਇੱਥੇ ਚੀਨੀ ਨੂੰ ਕਰਦੇ ਆ ਮੈਲਟ। ਇਹ ਤੁਹਾਨੂੰ ਦਿਖਾਉਂਦੇ ਆ ਜੀ ਮੈਲਟ ਕਰਕੇ ਚੀਨੀ, ਕਿਉਂਕਿ ਮੈਂ ਇਹਦਾ ਕਲਰ ਚੇਂਜ ਨਹੀਂ ਕਰਨਾਗਾ। ਜੇ ਤੁਸੀਂ ਕਲਰ ਚੇਂਜ ਕਰਨਾ ਤਾਂ ਚੀਨੀ ਨੂੰ ਥੋੜ੍ਹਾ ਜ਼ਿਆਦਾ ਘਿਓ ਪਾਉਣ ਤੋਂ ਪਹਿਲਾਂ ਮਤਲਬ ਕਿ ਦੋ ਤਿੰਨ ਮਿੰਟ ਕਰ ਲਿਓ। ਤੇ ਜੇ ਤੁਸੀਂ ਕਲਰ ਨਹੀਂ ਚੀਨੀ ਦਾ ਚੇਂਜ ਕਰਨਾ, ਕਿਉਂਕਿ ਸੂਜੀ ਦੀਆਂ ਪਿੰਨੀਆਂ ਦੇ ਵਿੱਚ ਮੈਂ ਕਲਰ ਚੇਂਜ ਨਹੀਂ ਕਰਨਾ ਚਾਹੁੰਦੀ, ਕਿਉਂਕਿ ਮੈਂ ਨਾਰੀਅਲ ਵੀ ਪਾਉਣਾ ਵਾ ਇਹਦੇ ਵਿੱਚ। ਤੇ ਜੇ ਤੁਸੀਂ ਕਾਫੀ ਕਲਰ ਜਿਹਾ ਬਣਾਉਣਾ ਚਾਹੁੰਦੇ ਆ ਤੇ ਫਿਰ ਤੁਸੀਂ ਉਹਦਾ ਕਲਰ ਚੇਂਜ ਚੀਨੀ ਦਾ ਕਰ ਸਕਦੇ ਆ। ਹੁਣ ਥੋੜ੍ਹਾ ਜਿਹਾ ਹੋਰ ਜ਼ਿਆਦਾ ਕੱਲੀ ਨੂੰ ਮਤਲਬ ਕਿ ਘਿਓ ਤੋਂ ਪਹਿਲਾਂ ਜਿੱਥੇ ਮੈਂ ਇੱਕ ਮਿੰਟ ਲਾਇਆ ਤੇ ਉੱਥੇ ਤੁਸੀਂ ਤਿੰਨ ਚਾਰ ਮਿੰਟ ਇਹਨੂੰ ਲਵਾ ਲਿਓ, ਪੰਜ ਮਿੰਟ ਤੱਕ ਵੀ ਲਵਾ ਸਕਦੇ ਆ। ਉਹ ਚੀਨੀ ਨੇ ਬਾਅਦ ਵਿੱਚ ਮੈਲਟ ਹੋ ਹੀ ਜਾਣਾ ਹੁੰਦਾ ਦੁੱਧ ਦੇ ਵਿੱਚ। ਔਰ ਜੀ ਆਪਣੀ ਜਿਹੜੀ ਦਾਣੇਦਾਰ ਚੀਨੀ ਹੁੰਦੀ ਆ ਨਾ, ਤੇ ਉਹ ਇੱਦਾਂ ਜਿੱਦਾਂ ਆਪਣੀ ਬੂਰਾ ਖੰਡ ਹੁੰਦੀ ਆ ਉੱਦਾਂ ਬਣ ਜਾਂਦੀ ਆ। ਜਿਵੇਂ ਪਹਿਲੇ ਸਮੇਂ ਦੇ ਵਿੱਚ ਖੰਡ ਘਿਓ ਪਾਉਂਦੇ ਹੁੰਦੇ ਸੀਗੇ, ਬੂਰਾ ਖੰਡ ਜਿਹੜੀ ਪਾਉਂਦੇ ਹੁੰਦੇ ਸੀ, ਉਹ ਇਸ ਤਰੀਕੇ ਦੀ ਬਣ ਜਾਂਦੀ ਸੀ। ਜੇ ਉਹਨੂੰ ਥੋੜ੍ਹਾ ਜਿਹਾ ਬੂਰਾ ਖੰਡ ਨੂੰ ਤੁਸੀਂ ਭੁੰਨ ਲੈਂਦੇ ਸੀ, ਖੰਘ ਵਾਸਤੇ ਬਣਾਉਂਦੇ ਹੁੰਦੇ ਸੀ ਟਿੱਕੀ ਆਪਾਂ, ਤੇ ਉਹ ਇੱਦਾਂ ਦੀ ਹੁੰਦੀ ਸੀ। ਇਹਨੂੰ ਤੁਸੀਂ ਥੋੜ੍ਹਾ ਜਿਹਾ ਹੋਰ ਭੁੰਨ ਲਓ ਤਾਂ ਇਹ ਥੋੜ੍ਹੀ ਜਿਹੀ ਲਾਲ ਹੋ ਜਾਊਗੀ। ਇਹ ਖੰਘ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ। ਜੇ ਕਿਸੇ ਨੂੰ ਘਰ ਵਿੱਚ ਖੰਘ ਹੋਈ ਆ ਤਾਂ ਇਹ ਥੋੜ੍ਹਾ ਜਿਹਾ ਦੋ ਕੁ ਚਮਚੇ ਵਿੱਚੋਂ ਕੱਢ ਲਓ ਤੇ ਇਹਨੂੰ ਖਾ ਕੇ ਉੱਤੋਂ ਦੀ ਕੋਸਾ ਦੁੱਧ ਪੀ ਸਕਦੇ ਆ। ਜਿਹੜੀਆਂ ਬੂਰਾ ਖੰਡ ਬਣ ਗਈ ਹੈ ਇਹ, ਜਿਹੜੀ ਪਹਿਲੇ ਸਮੇਂ ਦੇ ਵਿੱਚ ਬੂਰਾ ਖੰਡ ਆਪਾਂ ਘਿਓ ਦੇ ਵਿੱਚ ਪਾ ਕੇ ਪ੍ਰਾਹੁਣਿਆਂ ਨੂੰ ਦਿੰਦੇ ਹੁੰਦੇ ਸੀ, ਗੈਸਟਾਂ ਨੂੰ ਦਿੰਦੇ ਹੁੰਦੇ ਸੀ ਰੋਟੀ ਤੋਂ ਬਾਅਦ। ਇਹ ਬਹੁਤ ਹੀ ਟੇਸਟੀ ਬਣਦੀ ਆ। ਤੇ ਲਓ ਜੀ, ਇੱਥੇ ਮੈਂ ਗੈਸ ਨੂੰ ਕਰਦੀ ਹਾਂ ਬੰਦ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜੀ ਸੂਜੀ ਆ ਦੁੱਧ ਵਿੱਚ ਭਿਉਂ ਕੇ ਰੱਖੀ ਹੋਈ ਆ, ਤੇ ਇਹਨੂੰ ਕੜਛੀ ਮਾਰਦੇ ਰਹਿਣਾ ਤਾਂ ਕਿ ਆਪਣੀ ਇਹ ਜਿਹੜੀ ਖੰਡ ਆ ਉਹ ਥੱਲੇ ਨਾ ਲੱਗੇ। ਆ ਤੁਸੀਂ ਇਹਦਾ ਟੈਕਸਚਰ ਦੇਖ ਸਕਦੇ ਆ ਖੰਡ ਦਾ, ਬੂਰਾ ਖੰਡ ਵਰਗਾ ਬਣ ਗਿਆ। ਇਹਨੂੰ ਆਪਾਂ ਘਿਓ ਦੇ ਵਿੱਚ ਦੋ ਤਿੰਨ ਮਿੰਟ ਮੈਲਟ ਕੀਤਾ ਵਾ। ਮੈਲਟ ਕਰਕੇ ਤੇ ਮੁੜ ਕੇ ਬਾਅਦ ਵਿੱਚ ਇਹ ਐਂ ਇਕੱਠੀ ਇਕੱਠੀ ਜਿਹੀ ਹੋ ਜਾਂਦੀ ਆ। ਤੇ ਜੇ ਆਪਾਂ ਇਹਨੂੰ ਠੰਡੀ ਕਰ ਲਾਂਗੇ ਤੇ ਇੱਕ ਟਿੱਕੀ ਜਿਹੀ ਬਣ ਜਾਣੀ ਆ। ਜੇ ਇਹਨੂੰ ਇੱਕ ਮਿੰਟ ਲਈ ਆਪਾਂ ਹੋਰ ਭੁੰਨ ਲਵਾਂਗੇ, ਪਰ ਆਪਾਂ ਇਹਨੂੰ ਟਿੱਕੀ ਨਹੀਂ ਬਣਾਉਣੀਗੀ ਤੇ ਆਪਾਂ ਇਹਨੂੰ ਲੱਡੂਆਂ ਦੇ ਵਿੱਚ ਪਾਉਣਾ ਵਾ। ਤੇ ਹੁਣ ਮੈਂ ਇਹਦੇ ਵਿੱਚ ਜਿਹੜੀ ਦੁੱਧ 'ਚ ਭਿਉਂਤੀ ਹੋਈ ਸੂਜੀ ਆ ਉਹ ਪਾਉਣ ਲੱਗੀ ਆ। ਲਓ ਜੀ, ਆਪਣੀ ਖੰਡ ਬੂਰਾ ਖੰਡ ਵਾਂਗੂ ਬਣ ਗਈ ਆ। ਜਿਹੜੀ ਆਪਾਂ ਚੀਨੀ ਪਾਈ ਸੀ ਘਿਓ ਦੇ ਵਿੱਚ ਮੈਲਟ ਕਰਕੇ, ਇਹ ਜਿਵੇਂ ਬੂਰਾ ਖੰਡ ਆਪਾਂ ਘਿਓ 'ਚ ਪਾਉਂਦੇ ਹੁੰਦੇ ਹਾਂ ਉੱਦਾਂ ਦੀ ਬਣ ਗਈ ਆ। ਤੇ ਇਸ ਟਾਈਮ ਤੇ ਗੈਸ ਬੰਦ ਆ ਹੁਣ ਆਪਣਾ। ਤੇ ਇਸ ਥਾਂ ਤੇ ਪਹਿਲਾਂ ਆਪਾਂ ਇਹਦੇ ਵਿੱਚ ਜਿਹੜਾ ਦੁੱਧ ਪਾਇਆ ਵਾ, ਜਿਹੜੇ ਆਪਾਂ ਖਸਖਸ, ਸੂਜੀ ਤੇ ਸੁੱਕਾ ਦੁੱਧ ਤੇ ਥੋੜ੍ਹੀਆਂ ਕੇਸਰ ਦੀਆਂ ਪੱਤੀਆਂ, ਇਹ ਆਪਾਂ ਇਹ ਭੇਂ ਕੇ ਰੱਖੇ ਦੁੱਧ ਦੇ ਵਿੱਚ। ਇੱਕ ਕੌਲੀ ਸੂਜੀ ਦੇ ਵਿੱਚ ਢਾਈ ਕੌਲੀਆਂ ਦੁੱਧ ਦੀਆਂ। ਤੇ ਆਪਾਂ ਹੌਲੀ ਹੌਲੀ ਕਰਕੇ ਇਹ ਪਾਵਾਂਗੇ, ਫਿਰ ਗੈਸ ਨੂੰ ਚਲਾਵਾਂਗੇ ਆਪਾਂ। ਪਹਿਲਾਂ ਆਪਾਂ ਇਹਨੂੰ ਮਿਕਸ ਕਰਾਂਗੇ ਕਿਉਂਕਿ ਗਰਮ ਆ ਚੀਨੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲਈਏ, ਇਹਦੇ ਵਿੱਚ ਮਿਕਸ ਕਰ ਲਈਏ। ਆਪਾਂ ਸਾਰਾ ਮਟੀਰੀਅਲ ਪਾ ਲਈਏ ਤੇ ਫਿਰ ਗੈਸ ਨੂੰ ਆਪਾਂ ਔਨ ਕਰਦੇ ਹਾਂ। ਦੁੱਧ ਨੂੰ ਜੇ ਤੁਸੀਂ ਸੁੱਕੇ ਦੁੱਧ ਨੂੰ ਜਦੋਂ ਵੀ ਪਾਉਣਾ ਤਾਂ ਠੰਡੇ ਦੁੱਧ ਵਿੱਚ ਪਹਿਲਾਂ ਭਿਉਂ ਕੇ ਰੱਖ ਦਿਓ ਤੇ ਫਿਰ ਪਾਇਓ। ਜੇ ਆਪਾਂ ਗਰਮ ਦੇ ਵਿੱਚ ਸੁੱਕੇ ਦੁੱਧ ਨੂੰ ਪਾਉਣੇ ਤਾਂ ਆਪਣੇ ਡਲੀਆਂ ਵੱਜ ਜਾਂਦੀਆਂ ਨੇ। ਇੱਥੇ ਆਪਣੀ ਖਸਖਸ ਵੀ ਫੁੱਲ ਗਈ ਆ ਤੇ ਆਪਣੀ ਸੂਜੀ ਵੀ ਫੁੱਲ ਗਈ ਆ ਤੇ ਆਪਣਾ ਸੁੱਕਾ ਦੁੱਧ ਵੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ। ਕਿਉਂਕਿ ਜਦੋਂ ਇਹ ਸਮਾਨ ਪਾਉਣਾ ਉਦੋਂ ਤੁਸੀਂ ਇੱਕ ਟਾਈਮ ਗੈਸ ਨੂੰ ਬੰਦ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਆਪਣੀ ਚੀਨੀ ਆ ਉਹ ਥੱਲੇ ਨਾ ਕਿਸੇ ਤਰੀਕੇ ਨਾਲ ਲੱਗ ਜਾਵੇ।
ਕਿ ਜੇ ਉਹਦੀ ਟਿੱਕੀ ਜਿਹੀ ਵੱਜ ਗਈ, ਫਿਰ ਉਹਨੂੰ ਥੋੜ੍ਹਾ ਜਿਹਾ ਮੈਲਟ ਕਰਨਾ ਔਖਾ ਹੋ ਜਾਂਦਾ। ਇਹ ਟਿੱਕੀ ਨਹੀਂ ਵੱਜਣ ਦੇਣੀ, ਟਿੱਕੀ ਤੋਂ ਇੱਕ ਮਿੰਟ ਪਹਿਲਾਂ ਆਪਾਂ ਇਹਨੂੰ ਬੰਦ ਕਰ ਲੈਣਾ। ਉਹ ਟਿੱਕੀ ਇਹਦੀ ਉਦੋਂ ਵੱਜਦੀ ਹੁੰਦੀ ਜਦੋਂ ਇਹ ਬਰਾਊਨ ਜਿਹੀ ਹੋ ਜਾਂਦੀ ਹੈ। ਜੇ ਆਪਾਂ ਇੱਥੇ ਇਹਨੂੰ ਮਿਕਸ ਕਰਦੇ ਹਾਂ ਪਹਿਲਾਂ, ਤਾਂ ਕਿ ਜੇ ਤੁਹਾਡੀ ਚੀਨੀ ਮਾੜੀ ਮੋਟੀ ਕੋਈ ਥੱਲੇ ਲੱਗੀ ਹੋ ਕਿਸੇ ਪਾਸੇ ਆਉਂਦਿਆਂ ਤੋਂ, ਤਾਂ ਉਹ ਉਤਰ ਜਾਵੇ। ਇਹ ਇੱਥੇ ਮੈਂ ਹੁਣ ਕਰਦੀ ਹਾਂ ਗੈਸ ਨੂੰ ਔਨ। ਮੀਡੀਅਮ ਗੈਸ ਤੇ ਗੈਸ ਤੇ ਰੱਖਿਓ। ਪਹਿਲਾਂ ਆਪਾਂ ਸਿਮ ਤੇ ਰੱਖਿਆ ਹੋਇਆ ਸੀਗਾ, ਹੁਣ ਮੀਡੀਅਮ ਤੇ ਕਰ ਲਿਓ। ਤੇ ਕੜਛੀ ਨੂੰ ਥੱਲੇ ਤੱਕ ਮਾਰਦੇ ਨਾ ਘੁਮਾਈ ਜਾਇਓ। ਜੇ ਆਪਾਂ ਇਹਨੂੰ ਪੰਜ ਮਿੰਟ ਆਪਾਂ ਨੂੰ ਲੱਗ ਜਾਣੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆਪਾਂ। ਮੈਂ ਹੌਲੀ ਹੌਲੀ ਕਰਕੇ, ਮੇਰੀ ਚੀਨੀ ਮਾੜੀ ਜਿਹੀ ਥੱਲੇ ਲੱਗੀ ਆ, ਤਾਂ ਕਿ ਪਾਉਂਦੇ ਪਾਉਂਦੇ ਹੀ ਲੱਗ ਜਾਂਦੀ ਆ ਕਈ ਵਾਰੀ। ਮੈਂ ਉਹਨੂੰ ਚੰਗੀ ਤਰ੍ਹਾਂ ਵਿੱਚ ਮੈਲਟ ਕਰ ਲਵਾਂ। ਜਿਹੜੀ ਫਰਾਈ ਪੈਨ ਦੇ ਥੱਲੇ ਤੇ ਇੰਨੀ ਜਾਂ ਲੱਗਦੀ ਆ ਨਾ, ਇਹਨੇ ਜੋ ਆਪਣਾ ਦੁੱਧ ਪੈ ਗਿਆ ਤੇ ਇਹਨੇ ਆਪਣੇ ਆਪ ਉਤਰ ਜਾਣਾ, ਇਹਦੀ ਟੈਨਸ਼ਨ ਨਾ ਕਰਿਓ। ਅਸੀਂ ਇਹਨੂੰ ਇੱਦਾਂ ਕੜਛੀ ਮਾਰੀ ਜਾਣਾ ਤੇ ਇਹਨੂੰ ਪੰਜ ਕੁ ਮਿੰਟ ਗਾੜ੍ਹਾ ਹੋਣ ਨੂੰ ਲੱਗਣਾ ਤੇ ਸੂਜੀ ਨੇ ਇਹਦੇ ਵਿੱਚ ਭੁੱਜ ਜਾਣਾ। ਕੁਛ ਤਾਂ ਸੂਜੀ ਆਪਾਂ ਪਹਿਲਾਂ ਡਰਾਈ ਰੋਸਟ ਕਰ ਲਈ ਸੀ ਤੇ ਕੁਛ ਸੂਜੀ ਨੇ ਹੁਣ ਭੁੱਜ ਜਾਣਾ ਇਹਦੇ ਵਿੱਚ। ਇਹਦੇ ਵਿੱਚ ਸੂਜੀ ਦਾ ਕੱਚੇ ਰਹਿਣ ਦਾ ਕੋਈ ਚਾਂਸ ਨਹੀਂ ਰਹਿੰਦਾ ਗਾ। ਹਜੇ ਜੇ ਆਪਾਂ ਘਿਓ ਦੇ ਵਿੱਚ ਸੂਜੀ ਭੁੰਨਦੇ ਹਾਂ ਤੇ ਉਸ ਟਾਈਮ ਆਪਣੇ ਕੋਲ ਕੋਈ ਮਾੜੀ ਮੋਟੀ ਕੱਚੀ ਰਹਿ ਜੇ ਤਾਂ ਉਹ ਉਹਦਾ ਕੱਚਾਪਣ ਮਹਿਸੂਸ ਹੁੰਦਾ। ਜੇ ਤੁਸੀਂ ਇੱਦਾਂ ਦੁੱਧ ਵਿੱਚ ਭਿਉਂ ਕੇ ਬਣਾਉਣੇ ਆ ਤਾਂ ਇਹਦੇ ਕੱਚੇ ਰਹਿਣ ਦਾ ਕੋਈ ਚਾਂਸ ਨਹੀਂ ਹੁੰਦਾ ਹੈਗਾ। ਜਿੱਦਾਂ ਸਰਦੀਆਂ ਤੇ ਗਰਮੀਆਂ ਇੱਕ ਦੂਜੇ ਤੋਂ ਉਲਟ ਨੇ, ਇਵੇਂ ਇਹ ਉਲਟ ਤਰੀਕੇ ਨਾਲ ਦੇ ਨਾਲ ਹੀ ਇਹ ਲੱਡੂ ਬਣਾਏ ਜਾਂਦੇ ਆ ਗਰਮੀਆਂ ਵਾਸਤੇ। ਤਾਕਤ ਵੀ ਮਿਲਦੀ ਆ ਤੇ ਠੰਡੇ ਵੀ ਹੁੰਦੇ ਆ। ਤੇ ਜੇ ਆਪਣੀ ਜਿਹੜੀ ਚੀਨੀ ਮਾੜੀ ਮੋਟੀ ਲੱਗੀ ਸੀ ਉਹ ਉਤਰ ਗਈ ਆ ਫਰਾਈ ਪੈਨ ਦੇ ਨਾਲ। ਤੇ ਇੱਥੇ ਗੈਸ ਨੂੰ ਜ਼ਿਆਦਾ ਤੇਜ਼ ਨਾ ਕਰਿਓ, ਤਾਂ ਕਿ ਆਪਾਂ ਜਿਹੜੀ ਸੂਜੀ ਆ ਉਹਨੂੰ ਹਲ ਹੌਲੀ ਹੌਲੀ ਕਰਕੇ ਪਕਾਉਣਾ ਵਾ। ਜੇ ਆਪਾਂ ਇੱਕਦਮ ਤੇਜ਼ ਕਰ ਲਾਂਗੇ ਤੇ ਜਿਵੇਂ ਆਪਣਾ ਪ੍ਰਸ਼ਾਦ ਵਾਲਾ ਪਾਣੀ ਸੁੱਕ ਜਾਂਦਾ ਹੁੰਦਾ, ਤੇ ਉਹ ਇਹ ਇੱਕਦਮ ਸੁੱਕ ਜਾਣਾ। ਇੱਥੇ ਆਪਾਂ ਜਦੋਂ ਆਟੇ ਦਾ ਪ੍ਰਸ਼ਾਦ ਬਣਾਉਣੇ ਆ, ਸੂਜੀ ਦਾ ਪ੍ਰਸ਼ਾਦ ਬਣਾਉਣੇ ਆ ਨਾ, ਤੇ ਆਪਾਂ ਗੈਸ ਨੂੰ ਤੇਜ਼ ਕਰ ਲੈਂਦੇ ਆ, ਤੇ ਇੱਥੇ ਆਪਾਂ ਗੈਸ ਨੂੰ ਤੇਜ਼ ਨਹੀਂ ਬਾਹਲਾ ਕਰਨਾ, ਆਪਾਂ ਇਹਨੂੰ ਮੱਠੀ ਮੱਠੀ ਤੇ ਪਕਾਉਣਾ ਵਾ ਤਾਂ ਕਿ ਆਪਣੀ ਸੂਜੀ ਅੰਦਰ ਤੱਕ ਪੱਕ ਜਾਵੇ। ਤੇ ਜੇ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ, ਜਦੋਂ ਇਹ ਆਪਣਾ ਇਹ ਗਾੜ੍ਹਾ ਹੋ ਜਾਊਗਾ ਮਟੀਰੀਅਲ ਸੂਜੀ ਵਾਲਾ, ਇਹਨੇ ਸਾਰਾ ਘਿਓ ਸੋਖ ਲੈਣਾ ਤੇ ਚੀਨੀ ਨੂੰ ਆਪਣੇ ਵਿੱਚ ਸਮੋ ਲੈਣਾ ਇਹਨੇ। ਤੇ ਕੜਛੀ ਨੂੰ ਤੁਹਾਨੂੰ ਨਾਲ ਨਾਲ ਮਾਰਨਾ ਪੈਣਾ, ਤਾਂ ਕਿ ਆਪਣੇ ਸੁੱਕਾ ਦੁੱਧ ਵੀ ਆ, ਉਹਦੇ ਕਰਕੇ ਦੁੱਧ ਗਾੜ੍ਹਾ ਹੋਇਆ ਵਾ, ਤਾਂ ਕਿ ਆਪਣੀ ਕੋਈ ਵੀ ਚੀਜ਼ ਥੱਲੇ ਨਾ ਲੱਗੇ। ਤੇ ਇੱਥੇ ਆਪਾਂ ਜਿਹੜਾ ਪੀਸੇ ਹੋਏ ਫੂਲ ਮਖਾਣੇ ਤੇ ਆਹ ਇਹਦਾ ਪਾਊਡਰ ਵੀ ਕੋਲੇ ਰੱਖ ਲੈਂਦੇ ਆ। ਤੇ ਆਪਾਂ ਇਹਦੇ ਵਿੱਚ ਮਿੱਠੀ ਜੋ ਕੋਈ ਵੀ ਚੀਜ਼ ਬਣਾਓ ਤਾਂ ਉਹਦੇ ਵਿੱਚ ਕਾਲੀ ਮਿਰਚ ਤੁਸੀਂ ਜ਼ਰੂਰ ਪਾਓ। ਮੈਂ ਕਾਲੀ ਮਿਰਚ ਦਾ ਅੱਧਾ ਚਮਚਾ ਪਾਉਂਗੀ ਬਾਅਦ ਵਿੱਚ, ਤੇ ਥੋੜ੍ਹਾ ਜਿਹਾ ਮੈਂ ਨਾਰੀਅਲ ਦਾ ਬੁਰਾਦਾ ਪਾਉਂਗੀ ਇਹਦੇ ਵਿੱਚ। ਤੇ ਜਿਹੜੇ ਆਪਣਾ ਭਿਉਂ ਕੇ ਰੱਖੇ ਹੋਏ ਆ ਤਰਬੂਜ ਦੇ ਬੀਜ ਤੇ ਸੌਗੀ, ਉਹ ਪਾਉਂਗੀ। ਉਹ ਤੁਹਾਨੂੰ ਨਾਲ ਨਾਲ ਦੱਸੀ ਚੱਲਾਂਗੇ ਵੀ ਕਦੋਂ ਕਦੋਂ ਪਾਉਣੇ ਆ ਆਪਾਂ। ਪਹਿਲਾਂ ਆਪਾਂ ਇਹਨੂੰ ਜਿਵੇਂ ਆਪਣਾ ਪ੍ਰਸ਼ਾਦ ਬਣ ਜਾਂਦਾ ਹੁੰਦਾ ਨਾ, ਇਸ ਤਰੀਕੇ ਨਾਲ ਪਹਿਲਾਂ ਆਪਾਂ ਇਹਨੂੰ ਗਾੜ੍ਹਾ ਕਰ ਲਈਏ।
ਪਹਿਲਾਂ ਪ੍ਰਸ਼ਾਦ ਵਰਗਾ ਬਣੂਗਾ ਤੇ ਫਿਰ ਆਪਾਂ ਜਿਵੇਂ ਆਪਣਾ ਆਟਾ ਹੁੰਦਾ ਗੁੰਨਿਆ ਹੋਇਆ, ਆਪਾਂ ਡੋਹ ਬਣਾ ਲੈਂਦੇ ਆ, ਉਹਦਾ ਡੋਹ ਬਣ ਜਾਣਾ। ਤਾਂ ਆਪਾਂ ਨੂੰ ਧਿਆਨ ਰੱਖਣਾ ਪੈਣਾ ਇਹਦਾ, ਤਾਂ ਕਿ ਆਪਣੀ ਕੋਈ ਚੀਜ਼ ਥੱਲੇ ਨਾ ਲੱਗ ਜਾਵੇ। ਇਹਨੇ ਸਾਰਾ ਘਿਓ ਵੀ ਆਪਣੇ ਵਿੱਚ ਸਮੋ ਲੈਣਾ ਸੂਜੀ ਨੇ, ਪੂਰਾ ਫਲੇਵਰ ਆ ਜਾਣਾ ਇਹਦੇ ਵਿੱਚ। ਗਾੜ੍ਹੀ ਹੋ ਚੱਲੀ ਤੇ ਹੁਣ ਆਪਾਂ ਹੁਣ ਹਜੇ ਤਾਂ ਇਹ ਹਲਵੇ ਦੇ ਤੌਰ ਤੇ ਬਣੀ ਹੋਈ ਆ। ਹੌਲੀ ਆਪਾਂ ਇਹਨੂੰ ਆਟੇ ਵਰਗੇ ਬਣਾ ਲੈਣਾ, ਜਦੋਂ ਆਪਾਂ ਆਟਾ ਗੁੰਨਦੇ ਹੁੰਦੇ ਹਾਂ ਸਵਾਦ 'ਚ। ਇਹ ਤੁਹਾਨੂੰ ਦਿਖਾਉਂਦੇ ਹੈਗੇ ਅਸੀਂ। ਤੇ ਆਹ ਜਿਹੜਾ ਘਿਓ ਛੱਡਿਆ ਹੋਇਆ, ਇਹਨੇ ਸਾਰਾ ਇਹਦੇ ਵਿੱਚ ਰਚ ਜਾਣਾ, ਆਟੇ ਵਰਗੇ ਡੋਹ 'ਚ ਆਉਣਾ। ਇਹਨੇ ਆਪਣੀ ਆ ਜਿਹੜੀ ਕੜਛੀ ਆ, ਇਹਦੇ ਨਾਲੋਂ ਵੀ ਲਹਿਣੋਂ ਹਟ ਜਾਣਾ। ਜਿਵੇਂ ਆਪਾਂ ਹੁਣ ਤਾਂ ਹਜੇ ਨਾਲ ਨਹੀਂ, ਆਪਣੇ ਆਪ ਡਿੱਗਣ ਲੱਗ ਜਾਣਾ। ਤੇ ਜਦੋਂ ਪ੍ਰਸ਼ਾਦ ਟਾਈਪ ਤੇ ਬਣ ਜਾਂਦਾ, ਤੁਸੀਂ ਇੱਦਾਂ ਵੀ ਖਾ ਸਕਦੇ ਆ। ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਗਾਂਹ ਅੱਗੇ ਪਕਾ ਕੇ ਤੇ ਇਹ ਆਪਾਂ ਇਹਦੇ ਲੱਡੂ ਬਣਾਉਣੇ ਆ। ਜੇ ਤੁਸੀਂ ਪ੍ਰਸ਼ਾਦ ਦੇ ਤੌਰ ਤੇ ਰੱਖਣਾ ਤਾਂ ਪ੍ਰਸ਼ਾਦ ਦੇ ਤੌਰ ਤੇ ਵੀ ਖਾ ਸਕਦੇ ਆ। ਇਹਨੂੰ ਮਤਲਬ ਕਿ ਇਸ ਤਰੀਕੇ ਨਾਲ ਬਣਾਉਣ ਵਾਲੇ ਨੂੰ ਆਪਾਂ ਟੇਢਾ ਪ੍ਰਸ਼ਾਦ ਕਹਿੰਦੇ ਆ। ਜਿਹੜਾ ਸੂਜੀ ਦਾ ਕਹਿੰਦੇ ਆ ਟੇਢਾ ਪ੍ਰਸ਼ਾਦ, ਉਹ ਇਸ ਤਰੀਕੇ ਨਾਲ ਬਣਦਾ ਵਾ। ਪਹਿਲਾਂ ਇਹ ਪ੍ਰਸ਼ਾਦ ਹੀ ਬਣਦਾ ਤੇ ਉਸ ਤੋਂ ਅੱਗੇ ਆਪਾਂ ਇਹਨੂੰ ਆਟੇ ਡੋਹ 'ਚ ਲੈ ਕੇ ਜਾਣਾ। ਲਓ ਜੀ, ਹੁਣ ਇਹ ਪ੍ਰਸ਼ਾਦ ਦੇ ਡੋਹ 'ਚ ਤਾਂ ਆ ਗਿਆ, ਤੁਸੀਂ ਦੇਖ ਸਕਦੇ ਆਪਣੇ ਆਪ ਡਿੱਗਣ ਲੱਗ ਗਿਆ। ਹੁਣ ਮੈਂ ਸਮਾਨ ਬਾਕੀ ਦਾ ਪਾਉਣਾ ਤੇ ਮੈਂ ਥੋੜ੍ਹੀ ਜਿਹੀ ਇਹਨੂੰ ਗੈਸ ਨੂੰ ਇੱਕ ਵਾਰੀ ਬੰਦ ਕਰਦੀ ਹਾਂ, ਤਾਂ ਕਿ ਆਪਣੀ ਕੋਈ ਚੀਜ਼ ਥੱਲੇ ਨਾ ਲੱਗ ਜਾਵੇ। ਲਓ ਜੀ, ਇੱਕ ਵਾਰੀ ਇਹ ਆਇਆ ਆਪਣਾ ਸੂਜੀ ਦੇ ਪ੍ਰਸ਼ਾਦ ਵਾਂਗੂ ਬਣ ਜਾਂਦਾ, ਤੁਸੀਂ ਦੇਖ ਸਕਦੇ ਆ। ਅਜੇ ਇਹਨੂੰ ਆਪਾਂ ਥੋੜ੍ਹਾ ਹੋਰ ਪਕਾਉਣਾ ਵਾ ਤੇ ਇਹਨੇ ਘਿਓ ਛੱਡਣਾ ਵਾ। ਤੇ ਹੁਣ ਮੈਂ ਇਹਦੇ ਵਿੱਚ ਨਾ ਜਿਹੜਾ ਬਾਕੀ ਸਮਾਨ ਪਾਉਣਾ ਵਾ ਕੁੱਟਿਆ ਹੋਇਆ, ਤੇ ਉਹ ਪਾਉਣ ਲੱਗੀ ਆ। ਤੁਸੀਂ ਦੇਖ ਸਕਦੇ ਆ, ਪਹਿਲਾਂ ਜਦੋਂ ਇੰਨਾ ਕੁ ਹੋ ਜੇ ਨਾ, ਹਜੇ ਇਹਨੇ ਘਿਓ ਛੱਡਣਾ ਵਾ, ਤੇ ਫਿਰ ਆਪਾਂ ਬਾਕੀ ਸਮਾਨ ਪਾ ਲਈਏ ਤਾਂ ਕਿ ਆਪਣਾ ਉਹ ਵੀ ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੱਜ ਜਾਵੇ। ਨਾਰੀਅਲ ਦਾ ਬਰਾਦਾ ਵੀ ਤੇ ਫੁੱਲ, ਇਲਾਇਚੀ, ਕਾਲੀ ਮਿਰਚ ਤੇ ਫੁੱਲ ਮਖਾਣੇ ਜਿਹੜਾ ਆਪਾਂ ਪਾਊਡਰ ਬਣਾਇਆ ਹੋਇਆ ਆ, ਮੇਰੇ ਕੋਲ ਪਏ ਆ ਸਾਰੇ, ਆ ਤੁਸੀਂ ਦੇਖ ਸਕਦੇ ਜੀ। ਜਿਹੜਾ ਜੇ ਆਪਾਂ ਫੁੱਲ ਮਖਾਣੇ, ਗੁਲਾਬ ਦੀਆਂ ਪੱਤੀਆਂ ਤੇ ਛੋਟੀ ਇਲਾਇਚੀ ਇਹ ਆਪਾਂ ਪਾਉਣ ਲੱਗੇ ਹਾਂ ਇਹਦੇ ਵਿੱਚ। ਉਹ ਤੁਸੀਂ ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਵੱਧ ਘੱਟ ਪਾ ਸਕਦੇ ਆ। ਮੈਂ ਜਿਹਦਾ ਇੰਨਾ ਕੁ ਮਟੀਰੀਅਲ ਹੈਗਾ ਇਹ ਪੀਸ ਕੇ ਬਣਿਆ ਹੋਇਆ ਆ। ਫੁੱਲ ਮਖਾਣਿਆਂ ਦੀ ਕੌਲੀ ਲਈ ਹੈ, ਅੱਧੀ ਕੌਲੀ ਮੈਂ ਗੁਲਾਬ ਦੀਆਂ ਪੱਤੀਆਂ ਦੀ ਲਈ ਹੈ ਤੇ ਦਸ ਪੰਦਰਾਂ ਮੈਂ ਛੋਟੀਆਂ ਇਲਾਇਚੀਆਂ ਲਈਆਂ ਨੇ। ਮੈਂ ਇਹਨੂੰ ਵੀ ਇਹਦੇ ਵਿੱਚ ਮਿਕਸ ਕਰੂੰਗੀ ਤਾਂ ਕਿ ਆਪਾਂ ਇਹ ਵੀ ਘਿਓ ਦੇ ਵਿੱਚ ਭੁੰਨਣਾ ਵਾ। ਫਿਰ ਫਿਰ ਗੈਸ ਚਲਾਵਾਂਗੇ ਆਪਾਂ ਬਾਅਦ ਵਿੱਚ। ਤੇ ਥੋੜ੍ਹਾ ਜਿਹਾ ਮੈਂ ਪਾ ਲੈਂਦੀ ਹਾਂ ਨਾਰੀਅਲ ਦਾ ਬਰਾਦਾ, ਉਹ ਤੁਸੀਂ ਆਪਣੀ ਮਰਜ਼ੀ ਨਾਲ ਪਾ ਵੀ ਸਕਦੇ ਆ ਤੇ ਸਕਿਪ ਵੀ ਕਰ ਸਕਦੇ ਹੋ। ਜੇ ਤੁਹਾਨੂੰ ਟੇਸਟ ਪਸੰਦ ਆ ਤਾਂ ਪਾ ਲਿਓ। ਤੇ ਮੈਂ ਇਹਦੇ ਵਿੱਚ ਤਿੰਨ ਚਮਚੇ, ਚਾਰ ਹੀ ਪਾ ਦਿੰਦੀ ਹਾਂ, ਤਾਂ ਕਿ ਟੇਸਟੀ ਲੱਗਦੀਆਂ ਨੇ ਨਾਰੀਅਲ ਦਾ ਬਰਾਦਾ ਵੀ ਸੂਜੀ ਦੇ ਵਿੱਚ। ਤੁਸੀਂ ਨਾਰੀਅਲ ਦੇ ਬਰਾਦੇ ਨੂੰ ਦੁੱਧ ਵਿੱਚ ਵੀ ਭਿਉਂ ਸਕਦੇ ਆ, ਜਦੋਂ ਆਪਾਂ ਸੂਜੀ ਤੇ ਖਸਖਸ ਭਿਉਂਤੀ ਸੀਗੀ ਤੇ ਉਸ ਟਾਈਮ ਤੁਸੀਂ ਨਾਰੀਅਲ ਨੂੰ ਵੀ ਭਿਉਂ ਸਕਦੇ ਆ, ਉਹ ਆਪਣੀ ਮਰਜ਼ੀ ਹੈ ਤੁਹਾਡੀ।
ਤੇ ਆਪਾਂ ਪਹਿਲਾਂ ਇਹਨਾਂ ਨੂੰ ਮਿਕਸ ਕਰ ਲਈਏ, ਫਿਰ ਆਪਾਂ ਗੈਸ ਚਲਾਵਾਂਗੇ। ਗੈਸ ਨੂੰ ਬੰਦ ਕਰਕੇ ਆਪਾਂ ਮਿਕਸ ਕਰ ਰਹੇ ਹਾਂ ਜੀ। ਇਸ ਟਾਈਮ ਤੇ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਅੱਧਾ ਚਮਚਾ ਕਾਲੀ ਮਿਰਚ, ਤਾਂ ਕਿ ਕਾਲੀ ਮਿਰਚ ਆਪਾਂ ਤਾਂ ਪਾਉਂਦੇ ਹਾਂ, ਆਪਣਾ ਹਾਜ਼ਮਾ ਠੀਕ ਰਹਿੰਦਾ। ਕੋਈ ਵੀ ਮਿੱਠੀ ਚੀਜ਼ ਜਦੋਂ ਬਣਾਉਣੀ ਹੈ ਤੁਸੀਂ, ਤਾਂ ਉਹਦੇ ਵਿੱਚ ਕਾਲੀ ਮਿਰਚ ਜ਼ਰੂਰ ਪਾਇਆ ਕਰੋ। ਤੇ ਇੱਥੇ ਆਪਾਂ ਪਾਉਣੇ ਜਿਹੜੀ ਸੌਗੀ ਤੇ ਆਪਣੇ ਤਰਬੂਜ ਦੇ ਬੀਜ ਆ, ਦੁੱਧ 'ਚ ਭਿਉਂਤੇ ਹੋਏ, ਆਪਾਂ ਉਹ ਵੀ ਪਾ ਦਿੰਦੇ ਹਾਂ। ਤੇ ਹੁਣ ਆਪਾਂ ਲਵਾਵਾਂਗੇ ਇਹਨਾਂ ਨੂੰ ਸੇਕ। ਮੈਂ ਗੈਸ ਨੂੰ ਔਨ ਕਰਦੀ ਹਾਂ, ਤਾਂ ਕਿ ਆਪਾਂ ਸੌਗੀ ਨੂੰ ਬਾਹਲਾ ਪਕਾਉਣਾ ਨਹੀਂ ਹੁੰਦਾ ਗਾ। ਹੁਣ ਆਪਾਂ ਇੱਕ ਮਿੰਟ ਲਈ ਪਕਾਵਾਂਗੇ ਇਹਨਾਂ ਨੂੰ, ਤੇ ਇਹਨੇ ਘਿਓ ਬਿਲਕੁਲ ਛੱਡ ਦੇਣਾ ਤੇ ਉਦੋਂ ਬੰਦ ਕਰਨਾ ਹੈ। ਇਹਨੇ ਕੜਾਹੀ ਨੂੰ ਬਿਲਕੁਲ ਛੱਡ ਦੇਊਗਾ ਇਹ, ਤੇ ਆਪਣੇ ਜਿਹੜੇ ਸਾਰੀਆਂ ਚੀਜ਼ਾਂ ਨੇ ਉਹ ਵੀ ਵਿੱਚ ਭੁੱਜ ਜਾਣਗੀਆਂ। ਥੋੜ੍ਹਾ ਜਦੋਂ ਆਪਾਂ ਇੱਕ ਵਾਰੀ ਗਾੜ੍ਹਾ ਹੋ ਜਾਂਦਾ ਨਾ, ਆਟੇ ਡੋਹ 'ਚ ਲੈ ਕੇ ਆਉਣਾ, ਤਾਂ ਉਹ ਥੋੜ੍ਹਾ ਜਿਹਾ ਜ਼ੋਰ ਨਾਲ ਕਰਨਾ ਪੈਂਦਾ ਇਹਨੂੰ। ਤੇ ਇੱਥੇ ਗੈਸ ਤੁਸੀਂ ਸਿਮ ਕਰ ਲਿਓ। ਇਹਦੇ ਨਾਲ ਪਲਟ ਵਧੀਆ ਹੁੰਦਾ ਵਾ ਇਹ, ਉਹਦੇ ਵਿੱਚ ਵੀ ਕੁਛ ਬਣਿਆ ਰਹਿ ਜਾਂਦਾ। ਤੁਹਾਨੂੰ ਦਿਖਾਉਂਦੇ ਆਪਾਂ, ਇਹਨੇ ਘਿਓ ਛੱਡ ਦਿੱਤਾ ਵਾ। ਇੱਕ ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਪਕਾ ਲਈਏ ਕਿ ਆਪਣੀ ਪੂਰਾ ਆਟੇ ਦੀ ਡੋਹ ਦੇ ਵਿੱਚ ਇਹ ਆ ਜਾਵੇ। ਤੇ ਠੰਡਾ ਹੋਣ ਤੇ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ ਜੀ। ਇਹ ਆਪਣਾ ਦੇਖ ਸਕਦੇ ਹਾਂ, ਆਟੇ ਦੀ ਡੋਹ ਵਿੱਚ ਆ ਚੁੱਕਿਆ ਵਾ, ਇਹਨੇ ਘਿਓ ਛੱਡ ਦਿੱਤਾ। ਨਹੀਂ ਜਾਣਾ ਇਹਦੇ ਨਾਲ ਹੀ ਜਾਂਦਾ। ਇੱਕ ਮਿੰਟ ਇਹਨੂੰ ਹੋਰ ਲੱਗਦਾ, ਥੋੜ੍ਹਾ ਕਰਕੇ ਕੜਛੀ ਦੇ ਨਾਲ ਲੱਗਦਾ ਵਾ। ਜਿੰਨਾ ਚਿਰ ਕੜਛੀ ਦੇ ਨਾਲ ਆਪਣੇ ਆਪ ਉਤਰਦਾ ਨਹੀਂ, ਤੇ ਓਨਾ ਚਿਰ ਆਪਾਂ ਇਹਨੂੰ ਭੁੰਨੀ ਜਾਣਾ। ਇਹਨਾਂ ਦੇ ਨਾਲੋਂ ਤਾਂ ਛੇਤੀ ਉਤਰ ਜਾਂਦਾ, ਪਰ ਆਪਾਂ ਨੂੰ ਸਟੀਲ ਦੀ ਜਿਹੜੀ ਕੜਛੀ ਆਪਣੀ ਹੁੰਦੀ ਆ, ਆਪਾਂ ਉਹਦੇ ਨਾਲ ਚੈੱਕ ਕਰਨਾ ਹੁੰਦਾ ਵੀ ਇਹ ਸਟੀਲ ਦੀ ਕੜਛੀ ਤੋਂ ਆਪਣੇ ਆਪ ਡਿੱਗਦਾ ਵਾ। ਤਾਂ ਇਹਦਾ ਪ੍ਰੋਸੈਸ ਇਹੀ ਆ ਪੱਕੇ ਹੋਣ ਦਾ, ਕਿਉਂਕਿ ਇਹਨਾਂ ਨੂੰ ਤਾਂ ਚਿਪਕਦਾ ਨਹੀਂ ਹੁੰਦਾ ਕਿ ਪਤਾ ਨਹੀਂ ਕਾਹਦੇ ਬਣੇ ਹੁੰਦੇ ਆ ਇਹ। ਆਪਾਂ ਫਿਰ ਇੱਕ ਵਾਰੀ ਚੈੱਕ ਕਰਾਂਗੇ ਦੋ ਕੁ ਮਿੰਟ, ਇੱਕ ਮਿੰਟ ਭੁੰਨ ਕੇ। ਨਾਲ ਜਿਹੜਾ ਸੌਗੀ ਦੇ ਵਿੱਚ ਤੇ ਤਰਬੂਜ ਦੇ ਬੀਜ ਦੇ ਵਿੱਚ ਦੁੱਧ ਸੀਗਾ, ਉਹ ਵੀ ਸੁੱਕਿਆ ਗਿਆ ਚੰਗੀ ਤਰ੍ਹਾਂ। ਇਹਦਾ ਟੈਕਸਚਰ ਦਿਖਾਉਂਦੇ ਆ। ਲਓ ਜੀ, ਹੁਣ ਇਹ ਆਪਣੇ ਆਪ ਡਿੱਗਣ ਲੱਗ ਗਿਆ ਜੀ। ਇਸ ਟਾਈਮ ਤੇ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ ਗੈਸ ਨੂੰ। ਤੇ ਹੁਣ ਆਪਾਂ ਠੰਡੇ ਹੋਏ ਤੋਂ ਬਾਅਦ, ਇਹਨੂੰ ਜਦੋਂ ਪੰਜਾਹ ਪਰਸੈਂਟ ਠੰਡਾ ਹੋ ਗਿਆ, ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਪਿੰਨੀਆਂ ਕੱਢਣੀਆਂ। ਇਹਨੇ ਹੋਰ ਗਾੜ੍ਹਾ ਹੋ ਜਾਣਾ, ਸਖਤ ਹੋ ਜਾਣਾ ਇਹਦੇ ਨਾਲ। ਇੱਥੇ ਆਪਾਂ ਗੈਸ ਕਰਤਾ ਬੰਦ ਤੇ ਮੈਂ ਤੁਹਾਨੂੰ ਇਹਦਾ ਟੈਕਸਚਰ ਦਿਖਾਉਂਦੀ ਹਾਂ। ਤੁਸੀਂ ਇੱਥੇ ਇਹਦਾ ਟੈਕਸਚਰ ਦੇਖ ਸਕਦੇ। ਹੁਣ ਆਪਾਂ ਪੰਜਾਹ ਪਰਸੈਂਟ ਗਾੜ੍ਹਾ ਹੋ ਗਿਆ ਤੇ ਪੰਜਾਹ ਪਰਸੈਂਟ ਠੰਡਾ ਹੋਣ ਤੋਂ ਬਾਅਦ ਫਿਰ ਇਹਨੇ ਹੋਰ ਵੀ ਗਾੜ੍ਹਾ ਹੋ ਜਾਣਾ। ਇਹਨੇ ਘਿਓ ਵੀ ਛੱਡ ਦਿੱਤਾ ਤੇ ਕੜਾਹੀ ਨੂੰ ਵੀ ਛੱਡ ਦਿੱਤਾ। ਲਓ ਜੀ, ਕਾਫੀ ਥਿੱਕ ਹੋ ਗਿਆ ਵਾ ਤੇ ਘੁਮਾਉਣਾ ਵੀ ਮੁਸ਼ਕਲ ਹੋ ਜਾਂਦਾ ਇੱਕ ਬਾਂਹ ਦੇ ਨਾਲ।
ਇਹਦੇ ਤੁਸੀਂ ਐਦਾਂ ਥਾਲੀ ਵਿੱਚ ਪਾ ਕੇ ਪੀਸ ਵੀ ਬਣਾ ਸਕਦੇ ਆ ਤੇ ਇਹਨੂੰ ਤੁਸੀਂ ਲੱਡੂ ਜਾਂ ਪਿੰਨੀਆਂ ਜੋ ਵੀ ਵੱਟਣੀਆਂ ਉਹ ਵੀ ਬਣਾ ਸਕਦੇ ਆ। ਇਹਨੂੰ ਤੁਸੀਂ ਚਾਹੇ ਲੱਡੂ ਬਣਾ ਲਓ ਇਹਦਾ। ਹੁਣ ਆਪਾਂ ਨੂੰ ਠੰਡਾ ਹੋਣ ਦੀ ਵੇਟ ਕਰਦੇ ਆ। ਲਓ ਜੀ, ਆਪਣਾ ਮਟੀਰੀਅਲ ਪੰਜਾਹ ਪਰਸੈਂਟ ਠੰਡਾ ਹੋ ਗਿਆ ਤੇ ਇਹ ਹੁਣ ਗਾੜਾ ਹੋ ਗਿਆ ਹੈ, ਥਿੱਕ ਹੋ ਗਿਆ ਥੋੜਾ ਜਿਹਾ। ਲਓ ਜੀ, ਆਪਾਂ ਇਹਦੇ ਹੁਣ ਲੱਡੂ ਵੱਟ ਲਓ, ਪਿੰਨੀਆਂ ਵੱਟ ਲਓ, ਸ਼ੇਪ ਜਿਹੜੀ ਮਰਜ਼ੀ ਦੇ ਲਓ। ਦੇਖੋ ਜੀ, ਬਹੁਤ ਸੋਹਣੀ ਪਿੰਨੀ ਬਣੀ ਆ ਤੇ ਟੈਕਸਚਰ ਵੀ ਬਹੁਤ ਸੋਹਣਾ ਆਇਆ ਇਹਦਾ ਤੇ ਪੂਰੀਆਂ ਹੀ ਤਾਕਤਵਰ ਵੀ ਆ ਤੇ ਗਰਮੀਆਂ ਲਈ ਠੰਡੀਆਂ ਵੀ ਆ। ਲਓ ਜੀ, ਹੁਣ ਆਪਾਂ ਸਾਰੀਆਂ ਪਿੰਨੀਆਂ ਵੱਟ ਕੇ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਖੋਏ ਦਾ ਟੈਕਸਚਰ ਵੀ ਆਉਂਦਾ ਤੇ ਖਸਖਸ ਦਾ ਵੀ ਆਉਂਦਾ, ਸਾਰੀਆਂ ਚੀਜ਼ਾਂ ਦਾ ਟੇਸਟ ਬਹੁਤ ਵਧੀਆ ਆ ਰਿਹਾ। ਤੇ ਇਹਨੂੰ ਤੁਸੀਂ ਫਰਿੱਜ ਵਿੱਚ ਰੱਖ ਕੇ ਇਹਨਾਂ ਨੇ ਜੰਮਣਾ ਨਹੀਂਗਾ, ਦੁਬਾਰਾ ਗਰਮ ਕਰਨ ਦੀ ਲੋੜ ਨਹੀਂ। ਜਿਹੜੀ ਵੀ ਆਪਾਂ ਇਸ ਤਰੀਕੇ ਨਾਲ ਪਾਣੀ ਵਿੱਚ ਜਾਂ ਦੁੱਧ ਵਿੱਚ ਭਿਉਂ ਕੇ ਬਣਾਉਣੇ ਆ ਤੇ ਉਹਨਾਂ ਨੂੰ ਦੁਬਾਰਾ ਕਦੇ ਵੀ ਗਰਮ ਨਾ ਕਰੋ। ਉਹਨਾਂ ਨੂੰ ਤੁਸੀਂ ਫਰਿੱਜ ਵਿੱਚੋਂ ਕੱਢ ਕੇ, ਕਿਉਂਕਿ ਰੱਖਣੀਆਂ ਤਾਂ ਇਹਨਾਂ ਨੂੰ ਆਪਾਂ ਨੂੰ ਫਰਿੱਜ ਵਿੱਚ ਪੈਂਦੀਆਂ ਨੇ, ਇਹਨੂੰ ਤੁਸੀਂ ਮਹੀਨੇ ਤੱਕ ਰੱਖ ਸਕਦੇ ਆ ਫਰਿੱਜ ਦੇ ਵਿੱਚ, ਤੇ ਪਰ ਇਹਨਾਂ ਨੂੰ ਤੁਸੀਂ ਦੁਬਾਰਾ ਗਰਮ ਨਾ ਕਰਿਓ। ਗਰਮ ਕਰਨ ਦੀ ਲੋੜ ਨਹੀਂ ਹੁੰਦੀ ਤੇ ਪਰ ਇਹ ਬਹੁਤ ਠੰਡੀਆਂ ਬਹੁਤ ਸਵਾਦ ਲੱਗਦੀਆਂ ਨੇ। ਇਸ ਕਰਕੇ ਆਪਾਂ ਇਹ ਗਰਮੀਆਂ ਦੇ ਵਿੱਚ ਠੰਡੀਆਂ ਪਿੰਨੀਆਂ ਬਣਾਉਂਦੇ ਆ। ਜੇ ਆਪਾਂ ਸਾਰੀਆਂ ਪਿੰਨੀਆਂ ਵੱਟ ਲਈਏ ਤੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਆਪਣੀਆਂ ਸੂਜੀ ਦੀਆਂ ਪਿੰਨੀਆਂ ਬਣ ਕੇ ਹੋ ਗਈਆਂ ਤਿਆਰ। ਠੰਡੀਆਂ ਤੇ ਤਾਕਤਵਰ ਪਿੰਨੀਆਂ ਬਹੁਤ ਹੀ ਸੋਹਣੀਆਂ ਬਣੀਆਂ ਨੇ ਤੇ ਬਹੁਤ ਹੀ ਵਧੀਆ ਮਹਿਕ ਆ ਰਹੀ ਹੈ ਇਹਦੇ ਵਿੱਚ, ਇਲਾਇਚੀ ਦੀ ਵੀ ਤੇ ਕੇਸਰ ਦੀ ਵੀ ਤੇ ਨਾਰੀਅਲ ਤੇ ਖਸਖਸ, ਸਾਰਿਆਂ ਦੀ ਬਹੁਤ ਵਧੀਆ ਮਹਿਕ ਆ ਰਹੀ ਹੈ ਜੀ। ਕਿੰਨੀਆਂ ਸੋਹਣੀਆਂ ਆਪਣੀਆਂ ਪਿੰਨੀਆਂ ਬਣੀਆਂ ਨੇ ਤੇ ਆਪਾਂ ਇਹਨੂੰ ਪੰਜਾਹ ਪਰਸੈਂਟ ਠੰਡਾ ਹੋਣ ਤੋਂ ਬਾਅਦ ਵੱਟ ਲਈਏ। ਲਓ ਜੀ, ਤੁਸੀਂ ਵੀ ਘਰ ਵਿੱਚ ਸੂਜੀ ਦੀਆਂ ਪਿੰਨੀਆਂ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਤੁਹਾਡੀਆਂ ਪਿੰਨੀਆਂ ਕਿੱਦਾਂ ਦੀਆਂ ਬਣੀਆਂ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ। ਆਓ, ਜਿਹਨੇ ਜਿਹਨੇ ਪਿੰਨੀਆਂ ਖਾਣੀਆਂ ਨੇ।